ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਸੰਯੁਕਤ ਰਾਜ ਅਮਰੀਕਾ ਨੇ ਕੈਨੇਡੀਅਨ ਸੌਫਟਵੁੱਡ ਲੱਕੜ ਉੱਤੇ ਕਾਊਂਟਰਵੇਲਿੰਗ ਡਿਊਟੀਆਂ ਵਧਾ ਦਿੱਤੀਆਂ ਨੇ, ਜਿਸ ਦੇ ਨਾਲ ਕੁਝ ਡਿਊਟੀਆਂ 35.19% ਹੋ ਗਈਆਂ ਨੇ। ਇਸ ਫੈਸਲੇ ਦਾ ਐਲਾਨ ਅਮਰੀਕੀ ਵਣ ਵਿਭਾਗ ਦੇ ਵੱਲੋਂ ਕੀਤਾ ਗਿਆ, ਜਦੋਂ ਕਿ ਡਿਊਟੀਆਂ ਦੇ ਵਿੱਚ ਵਾਧੇ ਦੀ ਉਮੀਦ ਕੀਤੀ ਜਾ ਰਹੀ ਸੀ। ਇਸ ਦੀ ਬ੍ਰਿਟਿਸ਼ ਕੋਲੰਬੀਆ ਅਤੇ ਓਨਟਾਰੀਓ ਦੇ ਉਦਯੋਗ ਅਤੇ ਰਾਜਨੀਤਿਕ ਨੇਤਾਵਾਂ ਦੁਆਰਾ ਤੁਰੰਤ ਆਲੋਚਨਾ ਕੀਤੀ ਗਈ ਹੈ, ਜੋ ਇਸ ਨੂੰ ਕੈਨੇਡਾ ਦੇ ਸਭ ਤੋਂ ਵੱਡੇ ਅਤੇ ਸਭ ਤੋਂ ਮਹੱਤਵਪੂਰਨ ਵਪਾਰ ਭਾਈਵਾਲ ਅਤੇ ਅਣਉਚਿਤ ਵਿਵਾਦ ਦੀ ਇੱਕ ਹੋਰ ਉਦਾਹਰਨ ਵਜੋਂ ਵੇਖਦੇ ਨੇ। ਬੀਸੀ ਦੇ ਜੰਗਲਾਤ ਮੰਤਰੀ ਰਵੀ ਪਰਮਾਰ ਨੇ ਇੱਕ ਸੋਸ਼ਲ ਮੀਡੀਆ ਬਿਆਨ ਦੇ ਵਿੱਚ ਇਸ ਕਦਮ ਨੂੰ ਬੇਤੁਕਾ ਅਤੇ ਲਾਪਰਵਾਹੀ ਦੱਸਿਆ। ਚੇਤਾਵਨੀ ਦਿੱਤੀ ਹੈ ਕਿ ਵਾਧੂ ਡਿਊਟੀਆਂ ਸਰਹੱਦ ਦੇ ਦੋਵਾਂ ਪਾਸਿਆਂ ਉੱਤੇ ਰਿਹਾਇਸ਼ ਦੀ ਸਮਰੱਥਾ ਦੇ ਸੰਕਟ ਨੂੰ ਹੋਰ ਡੂੰਘਾ ਕਰਨਗੀਆਂ। BC Council of Forest Industry ਦੇ ਨਵੇਂ ਟੈਰਿਫ ਨੂੰ ਕੈਨੇਡੀਅਨ ਕਾਮਿਆਂ ਦੇ ਲਈ ਅਪਾਹਜ ਕਿਹਾ, ਜਦੋਂ ਕਿ BC lumber trade council ਨੇ ਇਸ ਗੱਲ ਉੱਤੇ ਜ਼ੋਰ ਦਿੱਤਾ ਹੈ ਕਿ ਕਿਵੇਂ ਉੱਚੀਆਂ ਫੀਸਾਂ ਅਮਰੀਕੀ ਨਿਰਮਾਣ ਕੰਪਨੀਆਂ ਦੇ ਲਈ ਲਾਗਤਾਂ ਵਧਾ ਦੇਣਗੀਆਂ, ਜੋ ਨਵੇਂ ਘਰ ਬਣਾਉਣ ਦੇ ਲਈ ਸਾਫਟਵੁੱਡ ਆਯਾਤ ਉੱਤੇ ਨਿਰਭਰ ਨੇ। ਵਪਾਰ ਪ੍ਰੀਸ਼ਦ ਦੇ ਪ੍ਰਧਾਨ ਕਰਟ ਨਿਕਿਊਡਿਟ ਨੇ ਕਿਹਾ ਕਿ ਇਸ ਫੈਸਲੇ ਦੇ ਨਾਲ ਸਰਹੱਦ ਦੇ ਦੋਵੇਂ ਪਾਸੇ ਭਾਈਚਾਰਿਆਂ ਨੂੰ ਨੁਕਸਾਨ ਹੋਵੇਗਾ। ਹੁਣ ਜਿਸ ਚੀਜ਼ ਦੀ ਲੋੜ ਹੈ, ਉਹ ਸਥਿਰ ਗੱਲਬਾਤ ਵਾਲਾ ਸਮਝੌਤਾ ਹੈ, ਜੋ ਨੌਕਰੀਆਂ, ਵਪਾਰ ਅਤੇ ਕਿਫਾਇਤੀ ਰਿਹਾਇਸ਼ ਦਾ ਸਮਰਥਨ ਕਰਦਾ ਹੈ। ਓਨਟਾਰੀਓ ਫੋਰੈਸਟ ਇੰਡਸਟਰੀਜ਼ ਐਸੋਸੀਏਸ਼ਨ ਨੇ ਇਨ੍ਹਾਂ ਚਿੰਤਾਵਾਂ ਨੂੰ ਦੁਹਰਾਇਆ ਹੈ। ਇੱਕ Canadian Chamber of Commerce report ਦਾ ਹਵਾਲਾ ਦਿੰਦੇ ਹੋਏ ਕਿਹਾ ਕਿ ਟੈਰਿਫਾਂ ਨੇ ਪਹਿਲਾਂ ਹੀ ਅਮਰੀਕਾ ਵਿੱਚ ਇੱਕ ਪਰਿਵਾਰ ਦੇ ਘਰ ਬਣਾਉਣ ਦੀ ਲਾਗਤ ਨੂੰ 6000 ਅਮਰੀਕੀ ਡਾਲਰ ਤੱਕ ਵਧਾ ਦਿੱਤਾ ਹੈ। ਕੈਨੇਡਾ ਅਤੇ ਅਮਰੀਕਾ ਦੇ ਵਿਚਕਾਰ ਸੌਫਟਵੁੱਡ ਲੱਕੜ ਵਿਵਾਦ ਲੰਬੇ ਸਮੇਂ ਤੋਂ ਚੱਲ ਰਿਹਾ ਹੈ, ਜੋ ਮੌਜੂਦਾ ਅਮਰੀਕੀ ਪ੍ਰਸ਼ਾਸਨ ਤੋਂ ਕਈ ਦਹਾਕਿਆਂ ਪਹਿਲਾਂ ਦਾ ਹੈ। ਸੌਫਟਵੁੱਡ ਲੱਕੜ ਦਾ ਮੁੱਦਾ ਲੰਬੇ ਸਮੇਂ ਤੋਂ ਕੈਨੇਡਾ ਅਤੇ ਸੰਯੁਕਤ ਰਾਜ ਅਮਰੀਕਾ ਦੇ ਵਿਚਕਾਰ ਵਿਵਾਦ ਦਾ ਵਿਸ਼ਾ ਰਿਹਾ ਹੈ, ਜੋ ਮੌਜੂਦਾ ਰਾਸ਼ਟਰਪਤੀ ਪ੍ਰਸ਼ਾਸਨ ਤੋਂ ਕਈ ਦਹਾਕਿਆਂ ਪਹਿਲਾਂ ਸੀ। ਕੈਨੇਡਾ ਵਿੱਚ ਲੱਕੜ ਉਤਪਾਦ ਸੂਬੇ ਕਰਾਊਨ ਲੈਂਡ ਤੋਂ ਕਟਵਾਈ ਗਈ ਲੱਕੜ ਦੇ ਲਈ ਅਖੌਤੀ ਸਟੈਂਪਸ ਫੀਸ ਨਿਰਧਾਰਤ ਕਰਦੇ ਨੇ, ਇੱਕ ਅਜਿਹੀ ਪ੍ਰਣਾਲੀ ਜਿਸ ਨੂੰ ਅਮਰੀਕੀ ਉਤਪਾਦਕ ਮਾਰਕੀਟ ਦਰਾਂ ਦਾ ਭੁਗਤਾਨ ਕਰਨ ਦੇ ਲਈ ਮਜਬੂਰ ਇੱਕ ਅਣਉਚਿਤ ਸਬਸਿਡੀ ਮੰਨਦੇ ਨੇ। ਅਮਰੀਕੀ ਵਣ ਵਿਭਾਗ ਨੇ ਸਹਿਮਤੀ ਪ੍ਰਗਟਾਈ ਹੈ ਅਤੇ ਡਿਊਟੀਆਂ ਲਗਾਈਆਂ ਨੇ, ਜੋ ਉਸ ਦੇ ਵਿਸ਼ਵਾਸ ਨੂੰ ਦਰਸਾਉਂਦੀਆਂ ਨੇ ਅਤੇ ਕੈਨੇਡੀਅਨ ਉਤਪਾਦ ਸੰਯੁਕਤ ਰਾਜ ਅਮਰੀਕਾ ਵਿੱਚ ਵਾਜਬ ਮੁੱਲ ਤੋਂ ਘੱਟ ਕੀਮਤ ਉੱਤੇ ਵੇਚਿਆ ਜਾ ਰਿਹਾ ਹੈ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।